ਕਾਫੀ ਫਰਸਵਾੜੀ ਕਰ ਹਾਲੇ ਤੱਕ ਕੋਈ ਕਾਰਵਾਈ ਰੁੱਕੇ ਗਏ ਨੂੰ ਵੀ ਕਿੰਨਾ ਸਮਾਂ ਹੋ ਗਿਆ ਕੋਈ ਜਾਨ ਨਹੀਂ ਲੈ ਰਿਹਾ ਕੋਈ ਕਾਰਵਾਈ ਨਹੀਂ ਕਰਦਾ ਇਹਨਾਂ ਸ਼ਰਿਆ ਨਹੀਂ ਗੁੰਡਾ ਕਰਦੀ ਵਰਸ਼ਾ ਕਰਦੀ ਬਹੁਤ ਸਹੀ ਜੇ ਸਮਾਂ ਕਾਰਨ ਬੜਾ ਸਾਫ ਹੈ ਰੋਜ਼ ਤੁਹੇ ਦੇਖਦੇ ਹੋ ਵੀ ਰੋਜ਼ ਹੀ ਲੱਤਾਂ ਦੀ ਬੋਲਣਾ ਪੰਚਾਰ ਦੇ ਮਾਮ ਬੰਦੇ ਹੈਂਸਟਰ ਕਹਿ ਕੇ ਸਮਾਗਰ ਕਰਦੇ ਆ ਕਿ ਲਾਫੀ ਬੋਲੀ ਮਾਰਦੇ ਜਾਂ ਮਾਰ ਹੀ ਦਿੰਦੇ ਜਾਂ ਨਹੀਂ ਮਾਰਦੇ ਕਿੰਨੇ ਮੁੰਡੇ ਇਹਨਾਂ ਨੇ ਕੁਛ ਦੇ ਆਹ ਤੋਂ ਕੈਸਾ ਹੋ ਰਿਹਾ ਇਰੀਕਿਆ ਦੇ ਵਿੱਚ ਖਾਸ ਤੌਰ ਤੇ ਸਿੱਖਾਂ ਨੂੰ ਕਾਰਕ ਕੀਤਾ ਜਾ ਰਿਹਾ ਸਿੱਖਾਂ ਦੇ ਮੁੰਡੇ ਕੰਟਰ ਕਰਕੇ ਮਾਰੇ ਜਾ ਰਹੇ ਸਿੱਖਾਂ ਦੇ ਮੁੰਡਾ ਰਫਾਂ ਬਾਰਗ ਜਾ ਰਹੇ ਆ ਤੁਹਾਨੂੰ ਮੈਂ ਦਿਖਾਉਣਾ ਆ ਦੇਖੋ ਆ ਭਲਾ ਇੱਥੇ ਕਰੇ ਜਾ ਆ ਇੱਕ ਆ ਦੇਖੋ ਇੱਕ ਕਲ ਕਲ ਦੀ ਵੀਡੀਓ ਆ ਇਹ ਖਰਡ ਦੀ ਵੀਡੀਓ ਆ ਆ ਦੇਖੋ ਕਿਵੇਂ ਇੱਕ ਬੀਬੀ ਨੂੰ ਆ ਦੇਖੋ ਪੁਲਸ ਵਾਲਾ ਕਿਵੇਂ ਦੇ ਆਉਦੇ ਇਹ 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 ਪੁੱਤਰ ਪ੍ਰਾਣੀ ਤੇ ਹੋਰ ਕੀ ਹੈ ਇਹ ਤੇ ਗੱਲਾਂ ਆਪਾਂ ਕਰਦੇ ਆਂ ਵੀ ਅਸੀਂ ਨਾ ਮੇਰੇ ਦਾ ਉਹਦੇ ਬੱਚਾ ਜਿਵੇਂ ਹਜ਼ਾਰਾਂ ਨੌਜਵਾਨਾਂ ਨੇ ਕੋਹ ਕੋਹ ਕੇ ਇਸ ਪੁਲਿਸ ਨੇ ਮਾਰੀ ਇਹਨਾਂ ਮਤੜਾਣੇ ਮਾਰਿਆ ਸਰਕਾਰ ਨੇ ਉਹਨੂੰ ਬਰਵਾਇਆ ਉਦੋਂ ਤਾਂ ਵੱਧ ਚੁੱਕਿਆ ਗੁੰਡਾ ਰਾਜ ਐ ਇਸ ਵੇਲੇ ਤੁਸੀਂ ਦੇਖੋ ਵੀ ਜੇ ਮੇਰੇ ਵਰਗੇ ਬੰਦੇ ਨੂੰ ਇਸ ਤਰ੍ਹਾਂ ਹੀ ਚੱਕ ਕੇ ਰਜਾ ਕੇ ਕੁੱਟ ਮਾਰ ਕਰਕੇ ਬੰਦ ਕਰ ਸਕਦੇ ਆ ਕੋਈ ਮਰਗੀ ਕਹਾਣੀ ਕਢ ਦੇ ਰਹੀ ਹੈ ਪੁਲਸ ਤੇ ਸ਼ਰਿਆ ਮੈਨੂੰ ਬਰਿੰਦਰ ਸਿੰਘ ਨੇ ਕਿਹਾ ਜਿਹੜਾ ਦੀਦੀ ਹੁਣ ਪੱਟ ਤੇ ਆ ਕੇ ਖੜ ਗਿਆ ਪਰ ਸਾਡਾ ਸਾਰਾ ਉਚਾਉਣ ਤੇ ਲੱਗਿਆ ਹੋਇਆ ਉਹ ਤੇ ਜਗਿੰਦਰ ਸਿੰਘ ਤੇ ਬਰਿੰਦਰ ਬਰਿੰਦਰ ਸਿੰਘ ਇਹ ਦੋ ਨਾਲੇ ਹੌਲਦਾਰ ਰੈਂਕ ਦੇ ਹੁੰਦੇ ਆ ਸ਼ਰਿਆ ਕਹਿ ਰਹੇ ਕੀ ਕਰ ਲੋਗੇ ਪੁਲਸ ਦਾ ਪੁਲਸ ਤਾਂ ਹੀ ਕਰਦੀ ਹੁੰਦੀ ਹੈ ਮੈਨੂੰ ਕਹਿ ਰਹੇ ਤੈਨੂੰ ਨਹੀਂ ਪਤਾ ਪੁਲਸ ਕੀ ਕਰਦੀ ਹੁੰਦੀ ਹੈ ਉਹਦੇ ਹੱਥ ਬਹੁਤ ਜੰਮੇ ਆ ਕੀ ਕਰਾ ਲੋਗੇ ਸਾਡਾ ਜਨੇ ਇਥੋਂ ਤੱਕ ਇਥੋਂ ਸਾਫ ਹੁੰਦੀਆਂ ਨੇ ਗੱਲਾਂ ਕਿ ਰੋਹੇ ਪੁਲਿਸ ਬੰਦੇ ਮਾਰ ਰਹੀ ਹੈ ਇਹਦਾ ਕਾਰਨ ਕੀ ਹੈ ਜਿੰਨੇ ਵੀ ਉੱਚਾਦਿਆਂ ਤੇ ਬੰਦੇ ਬੈਠੇ ਆ ਅਫਸਰ ਬੈਠੇ ਨੇ ਸਿੱਖ ਹੈਗਾ ਸਾਰੇ ਗਾਇਕ ਸਿੱਖ ਬੰਦੇ ਲਾਏ ਹੋਏ ਨੇ ਸਾਰਾ ਦਿੱਲੀ ਵਾਲਿਆਂ ਦਾ ਕੰਟਰੋਲ ਆ ਇਸੇ ਕਰਕੇ ਸਿੱਖਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ ਪੱਗਾਂ ਵੀ ਲਾਈਆਂ ਜਾ ਰਹੀਆਂ ਸਿੱਖਾਂ ਦੇ ਮੁੰਡੇ ਹੀ ਮਾਰੇ ਜਾ ਰਹੇ ਨੇ ਨਕਾ ਬਹਾਨੇ ਵੀ ਮਾਰਨ ਜਾ ਰਹੇ ਆ ਆਸਦੀਨ ਸਿੰਘ ਕੁੱਟਿਆ ਗਿਆ ਕੱਲ ਉਹਦੇ ਘਰ ਵਾਲੀ ਕੁੱਟੀ ਗਈ ਇਹਨੇ ਕਿਸੇ ਦੇ ਕੋਲ ਕੋ ਸਿੱਖ ਨਿਸ਼ਾਨੇ ਤੇ ਆ ਜਦ ਹੀ ਨਜ਼ਰ ਪੁਛੀ ਇੱਕ ਤਰ੍ਹਾਂ ਦੀ ਇਸ ਸਾਸ਼ਟਰੀਨ ਕੀਤੀ ਜਾ ਰਹੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿ ਰਿਹਾ ਜੇ ਤੁਸੀਂ ਐਂ ਬੈਠੇ ਰਹੇ ਨਾ ਅੱਜ ਸਾਡੇ ਅਰਗਾਂ ਨੂੰ ਇਹਨਾਂ ਨੇ ਹੱਥ ਪਾ ਲਿਆ ਜਾਂ ਹੋਰ ਬੰਦੇ ਨੂੰ ਹੱਥ ਪਾ ਲਿਆ ਜਾਂ ਮਾਰ ਰਹੇ ਨੇ ਮਾਰਨਾ ਇਹਨਾਂ ਲਈ ਬੰਦਾ ਬਹੁਤ ਤੁਸੀਂ ਦੇਖੋ ਦਰਿੰਦਗੀ ਦੇਖੋ ਜਿਹਦੇ ਪਟਿਆਲੇ ਮਾਰਿਆ ਨਾ ਮੁੰਡਾ ਉਹਨਾਂ ਨੇ ਜਿਹੜੇ ਮੁੰਡੇ ਨੇ ਪੱਛਾ ਚੱਕਿਆ ਜਿਹੜਾ ਕੋਈ ਖਾਮ ਕਾਮ ਦਾ ਜਿਹੜਾ ਜਿਵੇਂ ਨਾ ਸ਼ਿਕਾਰੀ ਨਹੀਂ ਸ਼ਿਕਾਰ ਖੇਡਦੇ ਸ਼ਿਕਾਰ ਖੇਡਣ ਜਾਂਦੇ ਆ ਤੁਸੀਂ ਕਹਿੰਦੇ ਵੀ ਤੁਸੀਂ ਨਿਸ਼ਾਨਾ ਉਹ ਲਾ ਕੋ ਫਿਰ ਤੂੰ ਲਾ ਨਿਸ਼ਾਨਾ ਸ਼ਕਾਰ ਦੇ ਤੂੰ ਲਾ ਇਨਸ਼ਾ ਅੱਲਾ ਸ਼ਕਾਰ ਦੇ ਓਵੇਂ ਇਹਨਾਂ ਨੇ ਐ ਮਤਲਬ ਕਿ ਪਹਿਲਾਂ ਮਖੌਲ ਕੀਤਾ ਉਹ ਹੱਥ ਖੜੇ ਕਰਾਏ ਥ ਨੂੰ ਮੁੱਤਾ ਪਾ ਕੇ ਫਿਰ ਇਹਨਾਂ ਨੇ ਇੱਕ ਬੁਢੀ ਨੂੰ ਕਹਿ ਲਾ ਤੂੰ ਮਾਰਦਾ ਮੈਂ ਮਾਰਦਾ ਤੂੰ ਮਾਰਦਾ ਕਿ ਮੈਂ ਮਾਰਦਾ ਐ ਨੂੰਟੇ ਮੁੰਡੇ ਦੇ ਮੁੱਤਾ ਪਾ ਕੇ ਉਹਦੇ ਸਿਰ 'ਤੇ ਤੂੰ ਛਾਤੀ ਜੀ ਕੋਲ ਨਾ ਮਾਰਿਆ ਨਾ ਪਾਣੀ ਕਿਸੇ ਪਤਾਨੀ ਸੋਭੀ ਸੁਣ ਲਓ ਬਾਈ ਜੀ ਓਦੋਂ ਬਾਅਦ ਸੁਣੋ ਇਹ ਇਹ ਜਦੋਂ ਤੁ ਥਾ ਮੁਕਾਬਲਾ ਹੁੰਦਾ ਪੰਜਾਬ ਦਾ ਡੀਜੀਪੀ ਬਿਲਡ ਕਰਕੇ ਆ ਦੀ ਤੁਸ ਨੂੰ ਹੋਲਾ ਸ਼ੇਰ ਜਿੰਦਾ ਬੋਲ ਵਧੀਆ ਕੰਮ ਕੀਤਾ ਪੰਜਾਬ ਦਾ ਮੁੱਖ ਮੰਤਰੀ ਡਿਪਟੀ ਕਰ ਕਿਤਾਈ ਦਿੰਦਾ ਹੈ ਜੀ ਜੀਪੀ ਡਸਕਾਂ ਦੇ ਨਾਮ ਸਨਮਾਨਿਤ ਕੀਤੇ ਜਾਂਦੇ ਆ ਜਿਹੜੇ ਬੰਦੇ ਠੁੱਠੇ ਮੁਕਾਬਲੇ ਕਰ ਰਹੇ ਨੇ ਪੰਜਾਬ ਦੇ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ ਉਹਨਾਂ ਦਾ ਨਾਂ ਰਾਸ਼ਟ੍ਰਪਤੀ ਅਵਾਰਡ ਲਈ ਨਾਮਜ਼ਦ ਕਰਕੇ ਭੇਜਿਆ ਜਾਂਦਾ ਦੇਖੋ ਹਰਾਨੀ ਦੀ ਗੱਲ ਕੀ ਹੋ ਗੱਲ ਕੀ ਰਿਹਾ ਪੰਜਾਬ ਚ ਇਹ ਮੈਂ ਪੰਜਾਬ ਦੇ ਲੋਕਾਂ ਨੂੰ ਇਹਨਾਂ ਵੀ ਜੇ ਤੁਸੀਂ ਅੱਜ ਵੀ ਅਸੀਂ ਚੁੱਪ ਕਰਕੇ ਬੈਠੇ ਰਹੇ ਨਾ ਤਾਂ ਆਂਗਲਾਸ ਮਾ ਇਤੀ ਕਿਸੇ ਦੀ ਇੰਤੈਂਗਤ ਹੈ ਇਹ ਜਿਹਨੂੰ ਮਰਜ਼ੀ ਚੱਕ ਕੇ ਮਾਰ ਕੇ ਪਾ ਦੇਣ ਲੇ ਕਿ ਕਿੰਨੇ ਖ ਪਾਏ ਆ ਕਿ ਕੀ ਗੱਲ ਜੇ ਮੈਂ ਕਹਿ ਰਿਹਾ ਪੁਲਿਸ ਵਾਲੇ ਅੰਦਰ ਆ ਬੀ ਕੀ ਕਰਤਾ ਤੁਸੀਂ ਗਾਲ ਕੱਢ ਕੇ ਕਹਿ ਰਿਹਾ ਵੀ ਤੁਸੀਂ ਕੀ ਪੁਲਿਸ ਦਾ ਫੜਦਿਆ ਅਈ ਤਾਂ ਅੱਥਰਵਾਚਰ ਨੇ ਮਾਰ ਕੇ ਫਾਤ ਤੇ ਹੋਣ ਮਾਰੀ ਜਨੇ ਰੋਲਾ ਤੁਸੀਂ ਪਾ ਕੇ ਬਹਿਲੇ ਤੁਸੀਂ ਕਰਦੋ ਕਿਸੇ ਦਾ ਤਾਂ ਇਹ ਇਹ ਸਾਨੂੰ ਪੁੱਛਣਾ ਪੈਣਾ ਨੇ ਕੱਲ ਜਿਹਨੂੰ ਮਰਜ਼ੀ ਚੱਕ ਕੇ ਕੁੱਟਮਾਰ ਕਰ ਦੇਣਗੇ ਉਹਦਾ ਕੋਈ ਸਿਰ ਤੇ ਮਾਹੌਲ ਵੀ ਕਰ ਰਾਇਆ ਸਾਨੂੰ ਕਰ ਰਾਇਆ ਕਨੇ ਇੱਛੇ ਆਉਂਦੇ ਆ ਦੰਬਿਆ ਤੇ ਛੱਤਰ ਵੀ ਫੇਰਦੇ ਆ ਪੈਸੇ ਵੀ ਲੈਣੇ ਆ ਤੇ ਚੁੰਗੀ ਨਹੀਂ ਕਰਉਂਦੇ ਹੋ ਹੀ ਰਿਹਾ ਲੋਕਾਂ ਨਾਲ ਖਬਰ ਕਿੰਨੇ ਕ ਬੰਦੇ ਜਿਹੜੇ ਵਿਚਾਰੇ ਆਈ ਚੁੱਪ ਕਰਕੇ ਮੁੱਟ ਖਾ ਕੇ ਤੇ ਪੈਸੇ ਦੇ ਚੁੱਪ ਕਰ ਜਾਂਦੇ ਸੋ ਮੈਂ ਆਵਾਜ਼ ਬੁਲੰਗ ਕਰਦਾ ਰਹੂੰਗਾ ਪਹਿਲਾਂ ਵੀ ਸੀ ਨਾ ਜਿੰਨਾ ਜਰ ਸਾਹ ਚੱਲਦੇ ਆ ਨਾ ਇਹ ਦਬ ਸਕਦਾ ਪਰ ਮੈਂ ਲੋਕਾਂ ਨੂੰ ਕਹਿੰਦਾ ਸਾਥ ਦਿਓ ਯਾਰ ਨਾਲ ਖੜੋ ਇਹ ਮਸਲਾ ਜੇ ਗੁਰਸ਼ਾ ਕਰਦੀ ਰੋਕਣੀ ਆ ਗੁੰਡਾਗਰਦੀ ਰੋਕਣੀ ਆ ਘਾਣ ਰੋਕਣਾ ਆ ਜਿਹੜੀ ਆਹ ਪ੍ਰੋਸਟੇਟ ਬਣ ਗਈ ਆ ਜਿਹੜਾ ਜਵਰ ਹੋ ਰਿਹਾ ਇਹਦੇ ਖਿਲਾਫ ਵੀ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠੜਾ ਚਾਲ ਦੇ ਰਹੇ ਆ ਪੰਜਾਬ ਦੇ ਲੋਕਾਂ ਨੂੰ ਇਕੱਠ ਕਰ ਰਹੇ ਬੋਲ ਕੇ ਜਿੰਨੇ ਪਰਿਵਾਰਾਂ ਨੂੰ ਉਹਨਾਂ ਨੂੰ ਕਹਿਣਾ ਚਾਹਣਾ ਕਿ ਜਿੰਨੇ ਪਰਿਵਾਰ ਜਿਨ੍ਹਾਂ ਦੇ ਮੁੰਡਿਆਂ ਦੇ ਨਾਲ ਲੱਤਾਂ ਮਹਾਂਜੂਲੀਆ ਮਾਰ ਗਏ ਜਿਨ੍ਹਾਂ ਦੇ ਮੁੰਡੇ ਦਾ ਨੀ ਤੁੱਠੇ ਮਕਾਰਲੇ ਜਿ ਮਾਰੇ ਸਾਡੇ ਨਾਲ ਸੰਪਰਕ ਕਰੋ ਇਹ ਲਗਾਈ ਲਜਾਵਾਂ ਦੇ ਵਿੱਚ ਕਹਾਣੀ ਕੀ ਸੀ ਪੁਰਾਣੀ ਬੜੀ ਬਾਈ ਬਾਈ ਮੈਂ ਕੱਲ੍ਹ ਵੀ ਦਸਤਾਰ ਨਾਲ ਅਸੀ ਹੈ ਵੀ ਗੱਡੀ ਨੇ ਦੋ ਤਿੰਨ ਵਾਲੀ ਸਾਨੂੰ ਓਵਰਟੇਕ ਕੀਤਾ ਫਿਰ ਦਵਾ ਗਾਲ ਕੱਢ ਕੇ ਗਏ ਆ ਫਿਰ ਅਸੀਂ ਮਗਰ ਲਾਈ ਉਹਨੇ ਚੌਕੀ 'ਚ ਲਾ ਆਈ ਗੱਡੀ ਉਹਨੇ ਅਸੀਂ ਮਲਾਜਾ ਚੱਕੇ ਹੋ ਜਾਂਦੇ ਜੀ ਜਿਹੜੀ ਜਗ੍ਹਾ ਤੇ ਅਸੀਂ ਕਿਸੇ ਮਲਾਜਾ ਕਰਾਇਆ ਪਰ ਕੋਈ ਇਹੀ ਗੱਲ ਸਾਹਮਣੇ ਨਹੀਂ ਤੁਸੀਂ ਇਹ ਦੇਖੋ ਇਹ ਕਹਿੰਦਾ ਮੈਂ ਅਸੀਂ ਮਲਾਜਾ ਕਰਾਇਆ ਜਿਹੜੇ ਡਾਕਟਰ ਕੋਲ ਮੇਰਾ ਮੈਡੀਕਲ ਕਰਾਉਣ ਗਏ ਆ ਸਾਡੀ ਸੁਣੋ ਸੁਣੀ ਨਹੀਂ ਦੀ ਉੱਥੇ ਖਿੱਜੀਦਾ ਫਿਰਦੇ ਆ ਅੱਛਾ ਆਪ ਡੀਐਸਪੀ ਮੰਨ ਰਿਹਾ ਹੈ ਕਿ ਉੱਥੇ ਸਾਡੀ ਪਾਰਟੀ ਚੋਂ ਆਈ ਸੀੁੰਡੇ ਤੇਜ ਚੰਦ ਨਾਉਂ ਦਾ ਨਾ ਕੋਈ ਪੁਲਿਸ ਵਾਲਾ ਟੈਰ ਪਾਰਟੀ ਚ ਵਾਇਸ ਫਿਰ ਮੈਂ ਐਸਐਸਪੀ ਨੂੰ ਰਾਤ ਨੂੰ ਫੋਨ ਕਰਦਾ ਹਾਂ ਉਸੇ ਰਾਤ ਜਦੋਂ ਮੈਂ ਚੌਕੀ ਤੋਂ ਵਾਪਸ ਆਉਣਾ ਹੈ ਮੈਂ ਆਇਆ ਕਰ ਤਾਂ ਥੋੜਾ ਸਾਰਾ ਚੌਕੀ ਵਾਲੇ ਮੁਲਾਜ਼ਮ ਕਰਕੇ ਹੋਏ ਤੇ ਸ਼ਰਾਬ ਨਾਲ ਜਿਹੜੇ ਸਾਡੇ ਬੰਦੇ ਤੁਹਾਨੂੰ ਲਾ ਦੱਗੇ ਗੱਡੀ ਲੈ ਕੇ ਲਿਆ ਪੰਜਾਬੀ ਪੂਰੇ ਥੋੜੇ ਮੁਲਾਜ਼ਮ ਕਰਕੇ ਹੋਏ ਮੁਲਾਜ਼ਮ ਕੋਈ ਕਾਰਵਾਈ ਹੋਈ ਉਹ ਤਾਂ ਆਪ ਹੀ ਡਿਸਪੀ ਕਹੇਦਾ ਕਿ ਤਿੰਨ ਚਿੱਟੇ ਦੀ ਡਾਕਟਰਾਂ ਨੇ ਜਿਹੜੇ ਡਾਕਟਰ ਅੱਜ ਉਹਨਾਂ ਚਿੱਟੇ ਦੇ ਗਏ ਤਾਂ ਉਹਨੇ ਪੀਤੀ ਤੇ ਸਾਨੂੰ ਲੱਗਦਾ ਵੀ ਮੇਰਾ ਉਹ ਡਾਕਟਰ ਬਰਨਾਲੇ ਵਾਲੇ ਮੇਰਾ ਵੀ ਮੈਂ ਤੁਹਾਨੂੰ ਨਹੀਂ ਸੱਟ ਲੱਗ ਜਾਂਦੀ ਨੇ ਸੜ ਲੱਗੀ ਹੈ ਤੁਸੀਂ ਦੱਸਦੇ ਹੋ ਕੁੱਟਮਾਰ ਵੀ ਇਹ ਕਿੱਥੇ ਹੋ ਰਹੀ ਹੈ ਸਾਰੀ ਦੇਖੋ 20 ਬੰਦੇ ਹਲਕੇ ਕੁੱਤੇਆਂ ਨੂੰ ਚੁੰਮੜਦੇ ਆ ਕੇ ਬੰਦੇ ਇੱਥੇ 20 ਬੰਦੇ ਕੋਈ ਬਾਹ ਫੜਦਾ ਕੋਈ ਇੱਥੇ ਗਾਲ ਤੋਂ ਇੱਥੋਂ ਦੱਬਿਆ ਜਾਂਦਾ ਮੈਂ ਕਹਿੰਦਾ 15 ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆਂ ਗਾਲ ਦੱਬਦੇ ਆ ਬੰਦੇ ਨਾਲ ਕੋਈ ਦੱਬ ਤੋਂ ਫੜਦੇ ਪਲੀ ਇਹਦਾ 20 ਬੰਦੇ ਇੱਕ ਬੰਦੇ ਨੂੰ ਚੋੜੜਦੇ ਇੰਨੀ ਦਰਿੰਦੀਆਂ ਚੁੰਮੜਦੇ ਮੈਂ ਇਹਨੂੰ ਇਹ ਵੀ ਪੁੱਛਿਆ ਮੈਂ ਕਿ ਗੁੰਡਾ ਕਰਦੀ ਹੈ ਕਹਿੰਦੇ ਹਾਂ ਅਸੀਂ ਪੁਰਖ ਵਾਲੇ ਬਣਦੀ ਥੋੜੇ ਇਹ ਸ਼ਬਦ ਨੂੰ ਬੋਲੋ ਮੈਂ ਹੇਰ ਮੈਨੂੰ ਰੱਸੋ ਜੇ ਮੈਂ ਮੰਨ ਲਓ ਮੈਂ ਗਨਾ ਕਰ ਹੁੰਦਾ ਮੈਂ ਉੱਥੇ ਲੈ ਆਸੇ ਫਟਣ ਵਾਲ ਜਾਂਦਾ ਮੈਨੂੰ ਛੋੜੇ ਐਸਪੀ ਡੀ ਨੂੰ ਛੋੜੇ ਐਸਐਸਪੀ ਨੂੰ ਛੋੜੇ ਆਪਣੇ ਨੂੰ ਪੰਡਰਾਵ ਰੂਮ ਤੇ ਨੂੰ ਫੋਨ ਕਰਨ ਦੀ ਲੋੜ ਸੀ ਵੀ ਆ ਘਟਨਾ ਹੋਈ ਹੈ ਮੈਂ ਕਿਉਂ ਨਾ ਖਲਾ ਮੈਂ ਪਾਸੇ ਨਿਕਲ ਜਾਂਦਾ ਤੁਸੀਂ ਨਾਕੇ ਦੇ ਹੱਥ ਦਿੱਤਾ ਮੈਂ ਰੁਕ ਗਿਆ ਜੇ ਮੈਂ ਕੋਈ ਚੋਰ ਹੁੰਦਾ ਮੇਰੇ ਨੂੰ ਡਰਾ ਕੀਤਾ ਹੁੰਦਾ ਤਾਂ ਮੈਂ ਨਾਕੇ ਤੇ ਰੁਕਦਾ ਮੈਂ ਹੁਣ ਤੇਰੇ ਪਾਸੇ ਨਿਕਲ ਜਾਂਦਾ ਮੈਂ ਰੁਕ ਕੇ ਤੁਹਾਨੂੰ ਪੁੱਛਿਆ ਦੱਸੋ ਪੀਲਾ ਦਾ ਇਸੇ ਕਰਕੇ ਮੈਂ ਲਾਇਆ ਹੋਇਆ ਸੀ ਉਸੇ ਮੈਂ ਕਿਹਾ ਨਾ ਇਹ ਨਹੀਂ ਪਤਾ ਕਹਿੰਦਾ ਜੀ ਇੱਥੇ ਸਾਡੀ ਵਰਦੀ ਪਾੜ ਗਿਆ ਜੀ ਆ ਕੇ ਇਹਨਾਂ ਨੇ ਚੌਕੀ ਦੇ ਹਮਲਾ ਕਰਤਾ ਇਹਦੇ ਮਿੰਟ ਨੂੰ ਉਹਨਾਂ ਨੇ ਕਹਾਣੀ ਬਣਾਉਣ ਲੱਗੇ ਲਾਈਵ ਹੋਣ ਤੋਂ ਬਾਅਦ ਭੜਿਆ ਤੁਹਾਨੂੰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਸਾਡਾ ਫੋਨ ਵੀ ਤੋੜਿਆ ਇਹ ਮੁੰਡੇ ਕੋਲ ਫੋਨ ਸੀਗਾ ਇਹਦੀ ਪੁੱਟ ਮਾਰ ਕਰਕੇ ਫੋਨ ਤੋੜ ਲਾਇ ਵਿੱਚ ਹੀ ਕੱਟਿਆ ਗਿਆ ਅੱਜ ਬਠਿੰਡੇ ਆਇਓ ਇਸ ਦੇ ਉਹ ਰੰਡੇ ਦਾ ਮੈਂ ਇਹ ਜਿਹੜੇ ਅਲਪ ਦਾ ਸੌਂ ਕਰਾ ਕੇ ਇਹਦਾ ਫਿਸ਼ ਕਰਾ ਕੇ ਜਿੰਨੀਆਂ ਬਾਰੇ ਪੁਲਿਸ ਟਾਂ ਉਪਰਾ ਕੇ ਉਹ ਮੈਡੀਕਲ ਮੈਡਾ ਜਿਹੜਾ ਉੱਥੇ ਮੈਂ ਰਾਮਲੇ ਰੱਖਿਆ ਹੋਇਆ ਹੈ ਉਹ ਸੇਵ ਕਰ ਲਿਆ ਪੜੀ ਕਾਰਵਾਈ ਹੈ ਉਹ ਪਰਚਾ ਮੈਂ ਰੋਕਾ ਪੇ ਜੁਕੇ ਇਹਨਾਂ ਨੂੰ ਪਹਾਰੇ ਤੱਕ ਕੋਈ ਕਾਰਵਾਈ ਨਹੀਂ ਕੋਈ ਸੁਵਾਈ ਨਹੀਂ ਕੋਈ ਕਹਿਣ ਨਹੀਂ ਇਹਦਾ ਇੱਕ ਪਾਸੇ ਤਾਂ ਤੁਸੀਂ ਦੇਖੋ ਇਹ ਕਾਨੂੰਨ ਹੈ ਕਿ ਇੱਕ 0 ਐਫ ਆਈ ਆਰ ਦੇ ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਜਗ੍ਹਾ ਹੀ ਤੁਸੀਂ ਜਾ ਕੇ ਰਿਪੋਰਟ ਦੇ ਵਿੱਚ ਕਰਾ ਸਕਦੇ ਤੇ ਅੱਜ ਦੋਨ ਕਿਹੜੀ 0 ਰੁਪਿਆ ਮੈਂ ਸ਼ਮਿਆਂ ਬਣਾ ਲੈ ਰਹੇ ਆਂ ਵੀ ਆਹ ਬੰਦਿਆਂ ਨੇ ਚਸ਼ਦਰ ਕੀਤਾ ਆਹ ਵਰਨਾ ਘਟਣਾ ਹੋਈ ਆਹ ਮੈਂ ਨਾ ਸੱਤਾਂ ਨਿਸ਼ਾਨ ਉਹਦੇ ਉਹਦੇ ਬਾਅਦ ਉਹਦੇ ਤੋਂ ਕਾਰਵਾਈ ਦੀ ਜੋ ਕਿ ਸੁਣਵਾਈ ਕੀਤੀ ਆਇਆ ਹੀ ਕਰਦੇ ਨੇ ਜੀ ਕਿਥੋਂ ਇਨਸਾਫ ਦੀ ਉਮੀਦ ਰੱਖ ਲਾਂਗੇ ਤੁੰਤ ਆਮਦਨ ਇਨਸਾਫ ਦੀ ਅਗਲੀ ਸਾਡੀ ਇਹੀ ਹੈ ਸਾਰਾ ਨਾ ਰੈਰ ਬਣਾ ਕਰਕੇ ਸਲਾਮ ਸਤਿ ਸ਼੍ਰੀ ਅਕਾਲ ਅਉਣ ਵਾਲੇ ਦਿਨਾਂ ਵਿੱਚ ਵੱਡੀ ਕਾਰ ਵੱਡਾ ਸੱਦਾ ਲੋਕਾਂ ਨੂੰ ਇਹ ਪੁਰਸ ਜਬਰਦਸਤ ਖਲਾਸ ਜਿਹੜਾ ਪੁਰਸ ਉਹਨੀਆਂ ਤਾਕਤਾਂ ਦੇ ਪਾਵਨ ਦੇਦੀਆਂ ਜਿਹਨੂੰ ਮਰਜੀ ਪਲਾਂਟ ਲਾ ਕੇ ਮਾਰ ਦਿੰਦੇ ਆ ਫਿਰ ਉਹਦਾ ਰਾਸਤਾ ਦੇ ਬੰਦੇ ਕਿੰਨੇ ਪੁਰਸੇ ਮਾਰ ਦੇਣਗੇ ਅੱਜ ਨੂੰ ਸਰਵਾਰੀ ਹੁੰਦੀ ਹੈ ਜਿਹੜਾ ਕਹਿੰਦਾ ਤੁਹਾਨੂੰ ਦਾਤ ਆਉਣੀ ਹੈ ਬਹੁਤ ਸਾਰਾ ਕੰਮ ਜਿਹੜਾ ਨਾ ਉਹਦੇ ਰਿਜ਼ਲਟ ਉਹਦਾ ਕੋਲ ਨਹੀਂ ਉਹੀ ਗੱਲ ਆ ਜਾਂਦੀ ਹੈ ਵੀ ਜਦੋਂ ਸੋਡੇ ਬੜੀ ਪ੍ਰੋਡਕਸ਼ਨ ਦੇ ਨਾਲ ਸਰਕਾਰਾਂ ਵੀ ਨਾ ਪਿੱਛੇ ਖੜੀਆਂ ਨੇ ਉਹ ਤਾਂ ਬੁਣਾਂ ਨਾ ਦਿੰਦੇ ਨੇ ਸਰਕਾਰ ਤਾਂ ਵਧਾਈਆਂ ਦੇ ਰਹੀ ਆ ਆ ਦੇਖੋ ਤੁਸੀਂ ਪ੍ਰੋਟਸਟ ਕਰੀ ਬਣਾ ਕੋਈ ਚੰਗਾ ਦਿੱਤਾ ਫੁਲਾਣਾ ਕੁੱਟਤਾ ਫੁਲਾਣੇ ਯੂਨੀਅਨ ਵਾਲੇ ਕੁੱਟ ਤੇ ਵੀਰ ਨਾਲੇ ਕੁੱਟ ਲਈਏ ਕਿੰਨੇ ਨਾਲੇ ਕੁੱਟੇ ਐ ਧਰਮ ਨਿਸ਼ਕਾ ਦੇ ਤੁਸੀਂ ਇਹਨੂੰ ਕੁੱਟ ਰਹੇ ਹੋ ਜਿਹੜਾ ਬੰਦਾ ਵੀ ਬੋਲਦਾ ਕਹਿਦੇ ਆ ਨਾ ਮੈਨੂੰ ਬੋਲਣ ਦਿਓ ਵੀ ਤੂੰ ਰੋਜ਼ ਉੱਠ ਕੇ ਨਾਲੇ ਸਰਕਾਰ ਦੇ ਖਿਲਾਫ ਉੱਡਣ ਤੂੰ ਪੁੱਸ ਦੇ ਖਿਲਾਫ ਉੱਡਣ ਲੱਗ ਜਾਈਂ ਉਹਦੇ ਚੁੱਪਦੇ ਆ ਇਸੇ ਕਰਕੇ ਮੈਂ ਕਹਿੰਦਾ ਵੀ ਇਹ ਮੁੰਡਿਆਂ ਨਾਲ ਜੇ ਅਸੀਂ ਨਹੀਂ ਨਿਖੜੇ ਰਹੇ ਵੀ ਅਸੀਂ ਤਾਂ ਮੁੰਡਿਆਂ ਨਾਲ ਆ ਅਸੀਂ ਆਹ ਉਹ ਉਹ ਕਰਦੇ ਆ ਤਾਂ ਇਹ ਸਾਰਾ ਨੂੰ ਇਹਨਾਂ ਨੇ ਕਰਦੇ ਕਰਦੇ ਖੇੜ ਕੇ ਹੁਣ ਤੁਸੀਂ ਕਹਿੰਦੇ ਵੀ ਆਹ ਹਿਸਾਬ ਨਹੀਂ ਹੋਦਾ ਕਿੱਥੋਂ ਹਿਸਾਬ ਮਿਲ ਜੂਗਾ ਤੁਸੀਂ ਦੇਖ ਲਓ ਜੀਨੇ ਜੀਨੇ ਮਤਲਬ ਕਿ ਉਹਨਾਂ ਮਸਜਿਆਂ ਦੀ ਪੁਤਕਾਰ ਕਰਦੇ ਜੁਗਵਾਰੀ ਕਰਨੀ ਆ ਉਹ ਵੀ ਇਹਨਾਂ ਦਾ ਹੀ ਅਸਰ ਹੈ ਤੁਹਾਨੂੰ ਲੱਗਦਾ ਵੀ ਇਹ ਆਪ ਦੇ ਕਿਸੇ ਬੰਦੇ ਨੂੰ ਹੁਣ ਕਰਦੇ ਨੇ ਪਸਾਇਆ ਪਸਾ ਲੈਣਗੇ ਕਿੰਨੇ ਕ ਬੰਦੇ ਜਿਹੜੇ ਫਸੇ ਨੇ ਹੁਣ ਤੱਕ ਇੰਨੇ ਚੋਟਕਾਰਾਂ ਦੇ ਵਿੱਚ ਉਹ ਵੀ ਜਿਹੜੇ ਕੋਈ ਵਿਸ਼ਵੀ ਜਾਂਚ ਹੋਈ ਹੈ ਉਹਨੇ ਬੱਤੇ ਬੰਦੇ ਮਾਰਨੇ ਤੇ ਕਈ ਤੁਮ ਸਕਿਉਰਟੀ ਵੀ ਦੇ ਰੱਖੀਗੀ ਉਹ ਆਪਣੇ ਵਿਚੇ ਦੀ ਘਟਨਾ ਹੋਈ ਹੈਗੀ ਸਕਿਉਰਟੀ ਕੋਲ ਨਾਲ ਨਾਲ